ਸਿਟੀ ਹਸਪਤਾਲ ਬਰਨਾਲਾ ਵਿਖੇ ਲਗਾਇਆ ਗਿਆ ਮੁਫਤ ਮੈਡੀਕਲ ਕੈਂਪ। ਅਲਾਲ ਮਾਰਕੀਟ ਬਰਨਾਲਾ ਸਥਿਤ ਸਿਟੀ ਹਸਪਤਾਲ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੀ ਜਾਣਕਾਰੀ ਦਿੰਦੇ ਹੋਏ ਅਰਵਿੰਦਰ ਸ਼ਰਮਾ ਗੋਲਡੀ ਨੇ ਦੱਸਿਆ ਕਿ ਇਸ ਕੈਂਪ ਵਿੱਚ ਡਾਕਟਰ ਸ਼ਾਲਿਨੀ ਸ਼ਰਮਾ ਤੇ M D medicine sugar, B P, thyroid, liver ਅਤੇ ਪੇਟ ਤੇ ਜਿਗਰ ਦਾ ਚੈੱਕਅਪ ਫ੍ਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮਰੀਜ਼ਾਂ ਨੂੰ ਵੱਧ ਤੋਂ ਵੱਧ ਗਰਮੀ ਵਿੱਚ ਧਿਆਨ ਰੱਖਣਾ ਚਾਹੀਦਾ ਹੈ ਤੋਂ ਵੱਧ ਤੋਂ ਵੱਧ ਪਾਣੀ ਅਤੇ ਸਕੰਜਵੀ ਜੂਸ ਵਾਲੇ ਫਰੂਟ ਖਾਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਹਰ ਮਨੁੱਖ ਨੂੰ ਆਪਣਾ ਖਾਣ ਪੀਣ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਖਾਣ ਪੀਣਾ ਸਹੀ ਹੋਵੇਗਾ ਤਾਂ ਵਿਅਕਤੀ ਬਿਮਾਰੀਆਂ ਤੋਂ ਮੁਕਤ ਰਹਿ ਸਕਦਾ ਹੈ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਸ਼ਾਲਿਨੀ ਸ਼ਰਮਾ, ਸਿਟੀ ਹਸਪੀਟਲ ਬਰਨਾਲੇ ਤੋਂ। ਅੱਜ ਮੈਂ ਕੈਂਪ ਲਾਇਆ ਸੀ। ਦੋ ਸੌ ਤੋਂ ਅਧਿਕ ਪੇਸ਼ੈਂਟ ਅੱਜ ਅਸੀਂ ਦੇਖੇ ਨੇ ਕੈਂਪ 'ਚ, ਜਿਸ 'ਚ ਅਸੀਂ ਪੰਜਾਹ ਪਰਸੈਂਟ ਆਫ 'ਚ ਟੈਸਟ ਤੇ ਦਵਾਈਆਂ ਦਾ ਅਸੀਂ ਇਲਾਜ, ਪੇਸ਼ੈਂਟਾਂ ਦਾ ਇਲਾਜ ਕੀਤਾ ਹੈ। ਅਸੀਂ ਥਾਇਰਾਇਡ, ਗਠੀਆ ਬਾਏ ਦੇ ਮਰੀਜ਼, ਸ਼ੂਗਰ ਦੇ ਮਰੀਜ਼, ਮਾਈਗ੍ਰੇਨ ਦੇ, ਅ, ਪੇਟ ਦੀ ਦਿੱਕਤਾਂ ਦੇ ਪੇਸ਼ੈਂਟ ਦਾ ਇਲਾਜ ਕੀਤਾ ਹੈ।
ਮੈਮ,
ਪੰਜਾਹ ਪਰਸੈਂਟ ਆਫ ਮੇ ਟੈਸਟ ਥੇ ਤੇ ਦਵਾਈਆਂ ਸੀਗੀਆਂ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
किसी भी प्रकार का अ, कोई भी किसी भी मरीज़ को बुखार की, लंबे समय से किसी भी तरह का बुखार है, टाइफाइड का बुखार है, लिवर की परेशानी है ड्रिंक की वजह से, या फिर शुगर की परेशानी है, आप हमारे पास आएँ। हम लोग आप लोगों का इलाज करने के लिए यहाँ पर बैठे हैं और सेवा के लिए बैठे हैं।
ਕਿਹੜਾ ਹਸਪੀਟਲ ਹੈ?
ਸਿਟੀ ਹਸਪੀਟਲ ਬਰਨਾਲੇ, ਅਲਾਲ ਮਾਰਕੀਟ ਦੇ ਕੋਲ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਵਿੰਦਰ ਸ਼ਰਮਾ ਗੋਲਡੀ, ਐਮਡੀ, ਸਿਟੀ ਹਸਪਤਾਲ ਬਰਨਾਲਾ। ਸਾਡੇ ਸਿਟੀ ਹਸਪਤਾਲ ਨੇੜੇ ਗੱਡਾਖਾਨਾ ਚੌਂਕ, ਸਰਕਾਰੀ ਹਸਪਤਾਲ ਦੇ ਨਾਲ ਲਾਲ ਮਾਰਕੀਟ ਵਿੱਚ ਸਿਟੀ ਹਸਪਤਾਲ ਹੈ। ਇਸ ਵਿੱਚ ਅਸੀਂ ਅੱਜ doctor Shalini Sharma, M D medicine, former Max hospital ਤੋਂ ਡਾਕਟਰ ਸ਼ਾਲਿਨੀ ਸ਼ਰਮਾ ਨੇ ਇੱਥੇ ਕੈਂਪ ਲਗਾਇਆ, ਜਿਸ ਵਿੱਚ ਅਸੀਂ ਦੋ ਸੌ ਦੇ ਕਰੀਬ ਮਰੀਜ਼ਾਂ ਦਾ ਬਿਲਕੁਲ ਫ੍ਰੀ ਚੈੱਕਅਪ ਕੈਂਪ ਕੀਤਾ। ਉਸ ਦੇ ਵਿੱਚ ਡਾਕਟਰ ਸਾਹਿਬ ਨੇ ਸ਼ੂਗਰ, ਬੀ ਪੀ, ਗਠੀਆ, ਅਧਰੰਗ, ਪੇਟ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ, ਜਿਗਰ ਦੇ ਕਿਸੇ ਵੀ ਹਰ ਤਰ੍ਹਾਂ ਦੇ ਪੇਸ਼ੈਂਟਾਂ ਦਾ ਬਿਲਕੁਲ ਫ੍ਰੀ ਅਸੀਂ ਚੈੱਕਅਪ ਅਸੀਂ ਕੀਤਾ। ਡਾਕਟਰ ਸ਼ਾਲਿਨੀ ਸ਼ਰਮਾ ਨੇ ਕਿਸੇ ਤੋਂ ਕੋਈ ਫੀਸ ਨਹੀਂ ਲਈ ਗਈ। ਇਸ ਵਿੱਚ ਕੁਛ ਟੈਸਟ ਅਸੀਂ ਸੀ ਜੋ ਲੋੜਵੰਦਾਂ ਨੂੰ ਉਹ ਅਸੀਂ ਫ੍ਰੀ ਕੀਤੇ ਅਤੇ ਮੈਡੀਸਨ 'ਤੇ ਅਸੀਂ ਵੀਹ ਪਰਸੈਂਟ ਤੱਕ ਮਰੀਜ਼ਾਂ ਨੂੰ ਡਿਸਕਾਊਂਟ ਦਿੱਤਾ।
ਹੋਰ ਕਿਹੜੇ ਕਿਹੜੇ ਤੁਹਾਡੇ ਹਸਪੀਟਲ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ?
ਸਾਡੇ ਕੋਲ ਹੋਸਪਿਟਲ ਵਿੱਚ ਐਡਮਿਸ਼ਨ ਦਾਖਲ ਕਰਨ ਦੀ ਸੁਵਿਧਾ ਹੈ, C T scan, X-ray, laboratory, pharmacy ਸਾਰਾ ਹੀ ਅੰਦਰ ਹੀ ਅਸੀਂ ਕਰਦੇ ਹਾਂ, ਜੋ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਹੋਵੇ, ਜਦੋਂ ਮਰਜ਼ੀ ਸਾਡੇ ਹੋਸਪਿਟਲ ਤੁਸੀਂ ਲੈ ਕੇ ਆ ਸਕਦੇ ਹੋ।
ਉਹਨਾਂ ਵਿੱਚ ਵੀ ਡਿਸਕਾਊਂਟ ਦਿੱਤਾ ਜਾ ਰਿਹਾ, ਜਿੱਦਾਂ ਕਿ ਐਕਸ-ਰੇ ਹੋ ਗਈ ਜਾਂ ਹੋਰ ਸਾਰਾ?
ਹਾਂਜੀ ਹਾਂਜੀ ਅੱਜ ਐਕਸਰੇ ਵੀ ਅਸੀਂ ਹਾਫ ਰੇਟ 'ਤੇ ਹੀ ਕੀਤੇ ਹਨ। ਜਿਵੇਂ ਕਿ ਜੋ ਓ ਪੀ ਡੀ ਹੈ, ਉਹ ਤਾਂ ਅਸੀਂ ਬਿਲਕੁਲ ਹੀ ਫ੍ਰੀ ਕੀਤੀ ਹੈ, ਜ਼ੀਰੋ ਹੈ। ਵੈਸੇ ਡਾਕਟਰ ਸਾਹਿਬ ਦੀ ਓ ਪੀ ਡੀ ਦੋ ਸੌ ਰੁਪਏ, ਅੱਜ ਕਿਸੇ ਤੋਂ ਵੀ ਅਸੀਂ ਓ ਪੀ ਡੀ ਕੋਈ ਵੀ ਚਾਰਜ ਨਹੀਂ ਕੀਤੀ ਹੈ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਰਹਿੰਦੇ ਨੇ ਇੱਥੇ ਆਪਣੇ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਡੇ ਹਸਪਤਾਲਾਂ 'ਚੋਂ ਜਾਣ ਦੀ ਬਜਾਏ ਅਸੀਂ ਬਹੁਤ ਹੀ ਘੱਟ ਰੇਟਾਂ 'ਤੇ ਮਰੀਜ਼ਾਂ ਦਾ ਇਲਾਜ ਕਰਦੇ ਹਾਂ। ਇੱਕ ਸਾਡੇ ਕੋਲ ਬਖਤਗੜ੍ਹ ਤੋਂ ਅਧਰੰਗ ਦਾ ਪੇਸ਼ੈਂਟ ਆਇਆ ਸੀ, ਉਹ ਪੰਜ ਦਿਨ ਸਾਡੇ ਕੋਲ ਦਾਖਲ ਰਿਹਾ ਇੱਥੇ। ਅਸੀਂ ਸਿਰਫ ਉਹਦੇ ਕੋਲ ਵਿੱਚ ਹੀ ਦਵਾਈਆਂ, ਵਿੱਚ ਹੀ ਟੈਸਟ, ਵਿੱਚ ਹੀ ਬੈੱਡ ਚਾਰਜਿਸ, ਸਿਰਫ ਉਹਦੇ ਤੋਂ ਅਸੀਂ ਪੰਜ ਹਜ਼ਾਰ ਦੇ ਕਰੀਬ ਖਰਚਾ ਲਿਆ। ਪੰਜ ਦਿਨ ਉਸਨੇ ਸਾਡੇ ਕੋਲ ਇਲਾਜ ਕਰਾਇਆ ਅਤੇ ਉਹ ਬਿਲਕੁਲ ਹੁਣ ਠੀਕ ਹੈ। ਤੁਸੀਂ ਮਤਲਬ ਕਿਸੇ ਵੀ ਤਰ੍ਹਾਂ ਦੀ ਮਰੀਜ਼ ਨੂੰ ਬਿਮਾਰੀ ਹੈ ਤਾਂ ਉਸ ਲਈ ਤੁਸੀਂ ਇੱਕ ਵਾਰ ਡਾਕਟਰ ਸ਼ਾਲਿਨੀ ਸ਼ਰਮਾ, ਸਿਟੀ ਹਸਪਤਾਲ ਬਰਨਾਲਾ, ਨੇੜੇ ਗੱਡਾਖਾਨਾ ਚੌਂਕ, ਇੱਕ ਵਾਰ ਤੁਸੀਂ ਆ ਕੇ ਆਪਦੀਆਂ ਜੋ ਤੁਸੀਂ ਜੇ ਤੁਹਾਡੇ ਕੋਲੋਂ ਕਿਸੇ ਵੀ ਤਰ੍ਹਾਂ ਦੇ ਟੈਸਟ ਕਰਾਏ ਹਨ, ਉਹ ਟੈਸਟ ਨਾਲ ਲੈ ਕੇ ਤੁਸੀਂ ਮੈਡਮ ਦੀ ਇੱਕ ਵਾਰ ਸਲਾਹ ਜ਼ਰੂਰ ਲਓ ਅਤੇ ਬਹੁਤ ਹੀ ਘੱਟ ਰੇਟਾਂ ਵਿੱਚ ਆਪਣਾ ਇਲਾਜ ਕਰਾਓ। ਸਿਟੀ ਹਸਪਤਾਲ ਬਰਨਾਲਾ। ਧੰਨਵਾਦ ਜੀ।
ਸਰ, ਕੋਮਲਪ੍ਰੀਤ ਕੌਰ।
ਅੱਜ ਤੁਸੀਂ ਸਿਟੀ ਹਸਪੀਟਲ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਤੁਹਾਡਾ ਇਲਾਜ ਚੱਲ ਰਿਹਾ?
ਸਰ, ਬਹੁਤ ਵਧੀਆ ਲੱਗਿਆ ਇੱਥੇ ਇਲਾਜ ਕਰਵਾ ਕੇ ਸਾਨੂੰ। ਮਤਲਬ ਕਿਸੇ ਨੇ ਦੱਸਿਆ ਬਾਹਰੋਂ ਸ਼ਾਲਿਨੀ ਡਾਕਟਰ ਬਾਰੇ ਅਤੇ ਫਿਰ ਅਸੀਂ ਇੱਥੇ ਵਿਜ਼ਿਟ ਕੀਤਾ। ਤੁਹਾਨੂੰ ਵੀ ਇੱਥੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਵਾ। ਇੱਥੋਂ ਦੇ ਕੈਂਪ ਵੀ ਵਧੀਆ ਨੇ ਅਤੇ ਮੈਡੀਸਨ ਵੀ ਬਹੁਤ ਵਧੀਆ ਵਾ।
ਕਿਸ ਤਰ੍ਹਾਂ ਤੁਹਾਨੂੰ ਕਿੰਨਾ ਸਸਤਾ ਤੁਹਾਡਾ ਇਲਾਜ ਕੀਤਾ ਗਿਆ?
ਸਰ, ਇਲਾਜ ਬਹੁਤ ਸਸਤਾ ਸੀਗਾ ਅਤੇ ਟੈਸਟ ਵੀ ਬਹੁਤ ਵਧੀਆ ਨੇ।
ਕੀ ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਹਾਨੂੰ ਵੀ ਜ਼ਰੂਰ ਇੱਥੇ ਵਿਜ਼ਿਟ ਕਰਨਾ ਚਾਹੀਦਾ ਵਾ ਅਤੇ ਆਉਣਾ ਚਾਹੀਦਾ ਵਾ।
ਕੀ ਤਕਲੀਫ ਸੀ ਤੁਹਾਡੇ ਮਰੀਜ਼ ਨੂੰ?
ਸਰ, ਸ਼ੂਗਰ ਦੀ ਪ੍ਰੋਬਲਮ ਸੀ, ਹਾਂਜੀ।
ਠੀਕ ਨੇ?
ਹਾਂਜੀ, ਬਿਲਕੁਲ ਠੀਕ ਨੇ।